ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ
ਦੇ ਸਰਪੰਚ ਸਾਹਿਬ ਔਰ ਯੁੱਧ ਨਸ਼ਾ
ਆਪਣੇ ਪਿੰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗਾ। ਮੈਂ ਭਰਤੀ ਕਰਵਾਵਾਂਗਾ। ਮੈਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ।
ਯੁੱਧ ਨਸ਼ਾ ਵਿਰੁੱਧ ਇਹ ਦੂਜਾ ਜਿਹੜਾ ਪੜਾਅ ਸ਼ੁਰੂ ਹੋ ਰਿਹਾ ਔਰ ਅੱਜ ਮੈਂ ਆਪਣੀ ਵਿਧਾਨ ਸਭਾ ਹਲਕੇ ਦੇ ਪੰਜ ਪਿੰਡਾਂ ਦੇ ਵਿੱਚ ਗਿਆ। ਪਿੰਡ ਅਨੂਪਸ਼ਹਿਰ, ਪਿੰਡ ਖੁਸ਼ੀਨਗਰ, ਸੌੜਾ ਖੁਰਦ, ਸੌੜਾ ਕਲਾਂ ਤੇ ਝੇਲਾ ਦਾ ਸ਼ਕਰਗੜ੍ਹ। ਸੋ ਹਰ ਰੋਜ਼ ਪੰਜ ਸੱਤ, ਪੰਜ ਸੱਤ ਪਿੰਡਾਂ 'ਚ ਆਪਣੇ ਪੰਜਾਬ ਦੇ ਲੋਕਾਂ ਨੂੰ, ਆਪਣੇ ਪਿੰਡਾਂ ਦੇ ਲੋਕਾਂ ਨੂੰ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਪੰਜਾਬ ਦੇ ਅੰਦਰ ਮਾਨ ਸਾਹਿਬ ਦਾ ਜਿਹੜਾ ਸਟੈਂਡ ਹੈ, ਉਹ ਲੋਕਾਂ ਨਾਲ ਸਾਂਝਾ ਕਰ ਰਹੇ ਆ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਪਿੰਡ ਅਨੂਪਸ਼ਹਿਰ ਦੇ ਅੰਦਰ ਜਿੱਥੇ ਖੜਾ, ਇਹ 100% ਪਿੰਡ ਜਿੱਥੇ ਇੱਕ ਵੀ ਬੱਚਾ ਕੋਈ ਚਿੱਟੇ ਦਾ, ਦੂਜਾ ਤੀਜਾ ਨਸ਼ੇ ਦਾ ਮਤਲਬ ਆਦੀ ਨਹੀਂ ਹੈਗਾ। ਸੋ ਮੈਨੂੰ ਖੁਸ਼ੀ ਹੈ ਵੀ ਇਹ ਪੰਜਾਬ ਦੇ ਉਹਨਾਂ ਹਜ਼ਾਰਾਂ ਪਿੰਡਾਂ ਚੋਂ ਇੱਕ ਪਿੰਡ ਹੈ ਜਿਹੜਾ ਮਤਲਬ ਨਸ਼ੇ ਤੋਂ ਮੁਕਤ ਹੈਗਾ। ਸੋ ਇਸ ਤਰ੍ਹਾਂ ਬਹੁਤ ਸਾਰੇ ਪਿੰਡ ਨਸ਼ੇ ਤੋਂ ਮੁਕਤ ਹੋ ਰਹੇ ਆ। ਸੋ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਨਾਲ ਆਪਣੇ ਹਲਕੇ ਦੇ ਲੋਕਾਂ ਨੂੰ ਅਪੀਲ ਕਰਾਂਗਾ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਡਰਨ ਘਬਰਾਉਣ ਵਾਲੀ ਗੱਲ ਨਹੀਂ। ਜਿਹੜੇ ਲੋਕ ਨਸ਼ੇ ਤਸਕਰੀ 'ਚ ਮਤਲਬ ਕੰਮ ਕਰਦੇ ਸਨ, ਉਹ ਫੜ ਕੇ ਸਰਕਾਰ ਨੇ ਜੇਲ੍ਹਾਂ 'ਚ ਸੁੱਟੇ ਆ। ਜਿਹੜੇ ਬੱਚੇ ਕੋਈ ਨਸ਼ੇ ਦੇ ਆਦੀ ਆ, ਦੋ ਤਰ੍ਹਾਂ ਦੇ ਲੋਕ ਨੇ, ਇੱਕ ਜਿਹੜੇ ਨਸ਼ੇ ਵੇਚਦੇ ਆ, ਉਹਨਾਂ ਨਾਲ ਲਿਹਾਜ਼ ਕੋਈ ਨਹੀਂ, ਤੇ ਜਿਹੜੇ ਨਸ਼ੇ 'ਚ ਫਸ ਗਏ ਆ, ਉਹ ਸਾਡੇ ਬੱਚੇ ਆ, ਉਹਨਾਂ ਦੀ ਜ਼ਿੰਦਗੀ ਸਵਾਰਨੀ ਆ। ਉਹਨਾਂ ਦੇ ਲਈ ਅਸੀਂ ਜਿਹੜੇ ਆ ਉਹ ਨਸ਼ਾ ਛੁਡਾਊ ਕੇਂਦਰਾਂ ਦੇ ਅੰਦਰ ਉੱਥੇ ਵਧੀਆ ਸਹੂਲਤਾਂ, ਵਧੀਆ ਸਾਰਾ ਕੁਝ, ਨਵੇਂ ਬੈੱਡ ਲਾ ਰਹੇ ਆ। ਸੋ ਨਾਲ ਦੀ ਨਾਲ ਪੰਜਾਬ ਦੇ ਅੰਦਰ ਜਿਹੜੇ ਵੱਡੇ, ਜਿਹੜਾ ਇੱਕ ਲੋਕੀ ਥੱਲੇ ਸਵਾਲ ਵੀ ਕਰਦੇ ਸਨ, ਚਿੰਤਾ ਚੁੰਗ ਚੁੰਗ ਚਰਚਾ ਵੀ ਕਰਦੇ ਸਨ ਕਿ ਵੱਡੇ ਮਗਰਮੱਛ ਕਦੋਂ ਫੜੇ ਜਾਣਗੇ, ਉਹ ਵੀ ਸਰਕਾਰ ਨੇ ਫੜ ਕੇ ਜੇਲ੍ਹਾਂ 'ਚ ਸੁੱਟੇ ਆ। ਸੋ ਮੇਰੀ ਬੇਨਤੀ ਆ ਕਿ ਜਿਹੜਾ ਵੀ ਕੋਈ ਬਚਿਆ ਖੁਚਿਆ ਨਸ਼ਾ ਤਸਕਰ ਹੈਗਾ ਭੋਏ ਦੇ ਅੰਦਰ, ਉਹ ਆਪਣਾ ਬੋਰੀਆ ਬਿਸਤਰਾ ਲੈ ਕੇ ਜਾਂ ਪੰਜਾਬ ਛੱਡ ਦੇਣ ਜਾਂ ਨਸ਼ਾ ਵੇਚਣਾ ਵੇਚਣਾ ਛੱਡ ਦੇਣ। ਅਸੀਂ ਆਪਣੇ ਪੰਜਾਬ ਨੂੰ ਬਚਾਉਣਾ। ਅਸੀਂ ਗੁਰੂਆਂ ਦੇ ਪੰਜਾਬ ਨੂੰ, ਅਸੀਂ ਭਗਤ ਸਿੰਘ ਦੇ ਪੰਜਾਬ ਨੂੰ, ਅਸੀਂ ਗਦਰੀ ਬਾਬਿਆਂ ਦੇ ਪੰਜਾਬ ਨੂੰ ਉਹੀ ਪੰਜਾਬ ਬਣਾਉਣਾ ਚਾਹੁੰਦੇ ਆ ਜਿਹੜਾ ਸਾਨੂੰ ਉਹ ਸੌਂਪ ਕੇ ਗਏ ਸਨ। ਸੋ ਸਭ ਲੋਕਾਂ ਨੂੰ ਅਪੀਲ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਆਪਣਾ ਸਹਿਯੋਗ ਦਿਓ।